ਮੁਗਲ ਕਾ ਸੀ ਯਾਰ ਰੁਵਾਤ ਸੀ ਮਗਲ ਨੇ ਯਾਰ ਰੁਵਾਤ ਐ ਮਾਟੇ ਮਗਲ ਤੂੰ ਛਾ ਹਮਣ ਢਿੰਗੋ ਧਣੀ ਆ ਨ ਮਗਲ ਮਾਨੇ ਬਾਪ ਐ ਫਣਸਾ ਜਾ ਤਾਜਮ ਬਦਾ ਸੁਖੀ ਹਾਰ ਰੇ ਆਬ தோ ਮਾਰੀ ਮ ਨਵਾ ਗਾਮ ਵਾੜੀ ਮੋਗ ਰਤਾ ਅਰੇ ਦੁਨੀਆ ਅਮਰੀ ਕੋਈ ਹਗੀਰੇ ਨੋਤੀ ਮਾ ਅਮਰੀਆ ਦੁਬੜੀ ਦਸਾਰੇ ਹਤੀ ਕੋਈ ਨੋ ਤੂ ਤਿਆਰੇ ਨਵਾ ਵਾੜੀ ਮੋਗਲਤੀ ਅਮਾਣੂ ਕੋਈ ਨੋ ਤੂ ਤਿਆਰੇ ਹੈ ਆਇ ਮੋਗਲਤੀ ਅਰੇ ਖੀਸਾ ਮ ਵਿਵਲ ਪਹੇ ਆਨੋ ਰੇ ਨੋ ਤੋ ਘਰਮਾ ખાવા મારે દોણો રે નતો અરે કોઈ નો ત્યારે નવા ગામવાડી મોગલ હતી જાય મોગલ